ਇਹਨੂੰ ਪੰਜੀ ਦੇਣੀ ਨਹੀਂ, ਜਿਵੇਂ ਸਰਬਜੀਤ ਦੇ ਨਾਲ ਹੋਇਆ। ਇਹ ਸਿਰਫ ਇੱਕ ਟਾਰਗੇਟ ਕਰਕੇ ਕਨਵਰਟ ਕਰ ਲਓ, ਮੁੜ ਕੇ ਬਾਅਦ ਚ ਭੁੱਖੇ ਮਾਰੋ। ਹੁਣ ਉਹ ਸਰਬਜੀਤ ਦੇ ਇਹ ਹਾਲਾਤ ਆ, ਸਰਬਜੀਤ ਆਪਣਾ ਸਰੀਰ ਵੇਚਣ ਲਈ ਤਿਆਰ ਬੈਠੀ ਹੈ ਤੇ ਉਹਦਾ ਪਤੀ ਬਕਾਵੇਗਾ, ਬਿਲਕੁਲ ਉਹ ਮੋਹਰੇ ਬੈਠਿਆ ਕਰੇਗਾ, ਪੈਸੇ ਫੜੇਗਾ ਤੇ ਉਹ ਕਹੇਗਾ, "ਲਓ ਜੀ, ਇਹ ਹੁਣ ਫਲਾਨੀ ਜਿਹੜੀ ਮੰਡੀ ਆ, ਉੱਥੇ ਲੈ ਜਾਂਦੇ ਇਹਨੂੰ।" ਹੁਣ ਉਹਦੀ ਉਹ ਸੋਚ ਹੈ। ਜਿਹੜੇ ਏਦਾਂ ਦੀ ਸੋਚ ਵਾਲੇ ਲੋਕ ਗਲਤ ਹੈ। ਪਰ ਜੇ ਬੱਚਾ ਵਿਆਹ ਸ਼ਾਦੀ ਕਰਾਉਂਦਾ, ਉਹਨਾਂ ਕੋਈ ਇਸ਼ੂ ਨਹੀਂ ਹੈ, ਆਪਣੀ ਕਿਸੇ ਦੀ ਲਾਈਫ ਹੈ, ਦੋਨੇ ਖੁਸ਼ ਹੋ, ਕੀ ਕਰ ਸਕਦੇ ਆ ਗੱਲ। ਹਾਂਜੀ।
ਤੇ ਗੱਲ ਇਹ ਤਾਂ ਵੀ ਪੱਡਾ ਸਾਹਿਬ, ਮਨਮੋਹਨ ਸਿੰਘ ਜਿਹੜਾ ਨਾ ਮੇਰੇ ਪਿੰਡ ਦਾ ਬੰਦਾ ਵਾ, ਮੇਰਾ ਗਵਾਂਢੀ ਆ।
ਓਕੇ।
ਹਾਂ, ਤੇ ਪਿੰਡ ਸਾਡਾ ਹੈਗਾ, ਮੈਂ ਤੁਹਾਨੂੰ ਦੱਸ ਦਿੰਦਾ, ਕੋਈ ਮਲਸੀਆਂ ਦੇ ਲਾਗੇ ਬਿੱਲੀ ਪਿੰਡ ਆ।
ਹੈਗਾ ਬਿੱਲੀ ਬੜੈਚ, ਠੀਕ ਹੈ।
ਹਾਂਜੀ, ਮੈਂ ਉੱਥੇ ਦਾ, ਮੇਰਾ ਸੜਕ ਤੇ ਘਰ ਆ, ਮੋਹਨ ਸਿੰਘ ਦੀ ਕੋਠੀ ਮੇਰੇ ਆਪੋਜ਼ਿਟ ਆ। ਇਹ ਬਚਪਨ ਤੋਂ ਇਹਨਾਂ ਦਾ ਬਾਪ ਇੱਥੇ, ਮਤਲਬ ਮੇਰੇ ਖਿਆਲ ਬੌਰਨ ਵੀ ਇੱਥੇ ਦੇ England ਦੇ ਹੈਗੇ ਆ।
ਠੀਕ ਹੈ।
ਉਹ ਆਪਦਾ ਵਧੀਆ ਕੰਮ ਕਰ ਰਿਹਾ, ਜਿੰਨਾ ਵੀ ਕਰ ਰਿਹਾ। ਇਹ ਗਰੂਮਿੰਗ ਦੇ ਵਿੱਚ ਪਾਕਿਸਤਾਨੀਆਂ ਨਹੀਂ ਹਟਣਾ ਭਾਜੀ, ਜਿੰਨਾ ਚਿਰ ਆਪਾਂ ਨੂੰ ਹਥਿਆਰ ਨਾ ਚੱਕਣੇ ਪਏ। ਇਹ ਦੋ ਚਾਰ ਝਟਕਾਉਣੇ ਪੈਣੇ ਆ, ਜ਼ਿਆਦਾ ਹੀ ਝਟਕਾਉਣੇ ਪੈਣੇ, ਫੇਰ ਕੰਮ ਬਣਨਾ। ਇੱਥੇ ਦੁਬਾਰਾ ਬਾਬਾ ਚੜ੍ਹਤ ਸਿੰਘ ਹੋਣਾਂ ਨੂੰ ਆਉਣਾ ਪੈਣਾ, ਫੇਰ ਗੱਲ ਬਣਨੀ ਆ। ਇਹ ਜਿਹੜਾ ਗਰੂਮਿੰਗ ਦਾ ਮੁੱਦਾ, ਜਿੱਦਾਂ ਮਤਲਬ ਦੁਬਈ ਦੇ ਵਿੱਚ ਇੱਕ ਭਾਈ ਜੀ ਗੱਲ ਕਰਕੇ ਗਏ ਵੀ ਉੱਥੇ ਬਹੁਤ ਗੰਦ ਪਾਇਆ ਵਾ। ਇਹ ਪੰਜਾਬ ਦੇ ਵਿੱਚ ਵੀ ਸੈਕਸ ਰੈਕਟ ਚਲਾਉਂਦੇ ਆ ਬਹੁਤ ਲੋਕ ਆ, ਮੈਨੂੰ ਪਤਾ ਵਾ। ਮੇਰੀ ਐਕਸ ਵਾਈਫ ਵੀ ਇਹਦੇ ਵਿੱਚ ਇਨਵੋਲਵ ਸੀਗੀ, ਉਹ ਲੋਕਾਂ ਦੀਆਂ ਕੁੜੀਆਂ ਵਿੱਚ ਪਾਉਂਦੀ ਸੀ ਤੇ ਮੈਂ ਉਹਦੇ ਵਿਰੁੱਧ ਸਟੈਂਡ ਲਿਆ ਸੀ ਤੇ ਉਹਨੇ ਮੇਰੇ ਤੇ ਝੂਠੇ ਕੇਸ ਕਰ ਦਿੱਤੇ ਸੀਗੇ। ਆਪਾਂ ਪਹਿਲਾਂ ਵੀ ਇਸ ਵਿਸ਼ੇ ਤੇ ਗੱਲ ਕੀਤੀ ਸੀ ਇੱਕ ਵਾਰੀ।
ਆ ਗਿਆ ਯਾਦ, ਹਾਂਜੀ, ਓਕੇ।
ਹਾਂਜੀ। ਤੇ ਲੇਕਿਨ ਉਹ ਮੁੜ ਕੇ ਸਾਹਮਣੇ ਨਹੀਂ ਆਈ, ਨਾ ਸਾਹਮਣੇ ਆਉਂਦੀ ਆ। ਤੇ ਮੈਂ ਹਜੇ ਤੱਕ ਵੀ ਇਹਨਾਂ ਚੱਕਰਾਂ 'ਚ ਮੈਨੂੰ ਇੱਥੇ ਦੀਆਂ ਏਜੰਸੀਆਂ ਨੇ ਬਹੁਤ ਤੰਗ ਕੀਤਾ 20 ਸਾਲ। ਤੇ ਪਰ ਉਹਦੇ ਨਾਲ ਦੀ ਸਾਥਣ ਜਿਹੜੀ ਸੀ 2012 ਦੇ ਵਿੱਚ, ਉਹਦੇ ਭਾਬੀ ਅਮਰਜੀਤ ਕੌਰ ਸੀ England ਦੇ ਵਿੱਚ, ਉਹਨੂੰ ਅਸੀਂ ਅੰਦਰ ਕਰਾ ਦਿੱਤਾ ਸੀਗਾ।
ਅੱਛਾ।
ਯੂਟਿਊਬ ਤੇ ਤੁਸੀਂ ਵੀਡੀਓ ਦੇਖ ਸਕਦੇ ਕਦੇ ਵਿਹਲੇ ਟਾਈਮ ਤੇ, ਭਾਬੀ ਅਮਰਜੀਤ ਕੌਰ ਭਰ ਕੇ ਤੇ ਉਹਨੂੰ ਕਿੱਦਾਂ ਫੜਿਆ ਸੀ ਉੱਥੇ, ਤੇ ਮੈਂ ਉਹਨਾਂ ਵਿਰੁੱਧ ਸਾਰਿਆਂ ਦੇ ਸਟੈਂਡ ਲਿਆ ਸੀਗਾ, ਇਕੱਲੇ ਨੇ। ਇਕੱਲਾ ਹੀ 1.25 ਲੱਖ ਹੀ ਲੜਿਆ ਅਜੇ ਤੱਕ ਸਾਰਿਆਂ ਦੇ ਵਿਰੁੱਧ। ਤੇ ਪਰ ਇਹ ਸਾਡੇ ਲੋਕਾਂ ਦਾ ਆਪਣਾ ਕਸੂਰ ਹੈ, ਸਾਡੀਆਂ ਜਨਾਨੀਆਂ ਵੀ ਇਹਨਾਂ ਵਿੱਚ, ਸਾਡੇ ਲੋਕਾਂ ਦੀਆਂ ਜਨਾਨੀਆਂ ਵੀ, ਪੰਜਾਬਣਾਂ ਵੀ ਸ਼ਾਮਲ ਹੈਗੀਆਂ ਇਹਨਾਂ ਵਿੱਚ।
ਹਾਂ, ਦੇਖੋ ਵੀਰ, ਉਹੀ ਗੱਲ ਕਰਦੇ ਸੀਗੇ ਜਿਹੜੇ, ਕਿਉਂਕਿ ਪਾਕਿਸਤਾਨ ਦੇ ਵਿੱਚ ਟਿਕਟੌਕ ਅਲਾਊਡ ਹੈ, ਬੰਗਲਾਦੇਸ਼ ਦੇ ਵਿੱਚ, ਤੇ ਉਹ ਲੋਕ ਤੁਹਾਡੀ ਵਿਊਅਰਸ਼ਿਪ ਵਧਾ ਦਿੰਦੇ ਨੇ। ਜੇ 300-400 ਵੀ ਜੁੜ ਜਾਂਦਾ, ਮੋਰ ਦੈਨ ਇਨਫ ਹੈ, ਕਿਉਂਕਿ ਪਾਕਿਸਤਾਨ 'ਚ ਵਿਹਲੇ ਲੋਕ, ਸਾਡੇ ਕਿਤੇ ਟਿਕਟੌਕ ਅਲਾਊਡ ਨਹੀਂ ਹੈ ਇੰਡੀਆ ਦੇ ਵਿੱਚ। ਸੋ ਇਸ ਕਰਕੇ ਇਹ ਜਾਣ ਜਾਣ ਕੇ ਵਿਊ ਵਧਾਉਣ ਦੇ ਲਈ ਉਹ ਬੱਚੇ ਜਿਹੜੇ ਨੇ ਉਹ ਇਹ ਚੀਜ਼ ਨੂੰ ਉਹ ਅੰਡਰਸਟੈਂਡ ਨਹੀਂ ਕਰਦੇ। ਬੱਚੇ ਲੱਗਦੇ ਵੀ ਅਸੀਂ ਇੱਕ ਆਂ, ਬੜਾ ਕੁਛ ਹੈ। ਮੁੜ ਕੇ ਬਾਅਦ ਦੇ ਵਿੱਚ ਮੈਂ ਕਹਾਂਗਾ ਇੱਥੇ ਬੱਚੇ ਹੈਗੇ ਨੇ ਜਿਨ੍ਹਾਂ ਨੇ ਮੁਸਲਮਾਨ ਕੁੜੀਆਂ ਨਾਲ ਵਿਆਹ ਕੀਤੇ ਨੇ, ਮੁੰਡਿਆਂ ਨਾਲ ਕੀਤੇ ਨੇ, ਦੇ ਲਿਵਿੰਗ, ਬੱਚੇ ਨੇ, ਆਪਣੀ ਜ਼ਿੰਦਗੀ ਕੱਢ ਰਹੇ ਨੇ, ਚਲੋ। ਪਰ ਇੱਕ ਤੁਸੀਂ ਸਿਰਫ ਟਾਰਗੇਟ ਕਰਨਾ ਕਿਸੇ ਬੱਚੇ ਨੂੰ ਵੀ ਇਹਨੂੰ ਵਰਤਣਾ ਹੀ ਹੈ, ਮੁੜ ਕੇ ਇਹਨੂੰ ਧੰਦਾ ਕਰਨ ਲਾਉਣਾ, ਇਹਨੂੰ ਪੰਜੀ ਦੇਣੀ ਨਹੀਂ, ਜਿਵੇਂ ਸਰਬਜੀਤ ਦੇ ਨਾਲ ਹੋਇਆ। ਇਹ ਸਿਰਫ ਇੱਕ ਟਾਰਗੇਟ ਕਰਕੇ ਕਨਵਰਟ ਕਰ ਲਓ, ਮੁੜ ਕੇ ਬਾਅਦ ਚ ਭੁੱਖੇ ਮਾਰੋ। ਹੁਣ ਉਹ ਸਰਬਜੀਤ ਦੇ ਇਹ ਹਾਲਾਤ ਆ, ਸਰਬਜੀਤ ਆਪਣਾ ਸਰੀਰ ਵੇਚਣ ਲਈ ਤਿਆਰ ਬੈਠੀ ਹੈ ਤੇ ਉਹਦਾ ਪਤੀ ਬਕਾਵੇਗਾ, ਬਿਲਕੁਲ ਉਹ ਮੂਹਰੇ ਬੈਠਿਆ ਕਰੇਗਾ, ਪੈਸੇ ਫੜੇਗਾ ਤੇ ਉਹ ਕਹੇਗਾ, ਲਓ ਜੀ, ਇਹ ਹੁਣ ਫਲਾਨੀ ਜਿਹੜੀ ਮੰਡੀ ਆ ਉੱਥੇ ਲੈ ਜਾਂਦੇ ਇਹਨੂੰ। ਹੁਣ ਉਹਦੀ ਉਹ ਸੋਚ ਹੈ। ਜਿਹੜੇ ਇੱਦਾਂ ਦੀ ਸੋਚ ਵਾਲੇ ਲੋਕ ਗਲਤ ਹੈ। ਪਰ ਜੇ ਬੱਚਾ ਵਿਆਹ ਸ਼ਾਦੀ ਕਰਾਉਂਦਾ, ਉਹਨਾਂ ਕੋਈ ਇਸ਼ੂ ਨਹੀਂ ਹੈ, ਆਪਣੀ ਕਿਸੇ ਦੀ ਲਾਈਫ ਹੈ, ਦੋਨੇ ਖੁਸ਼ ਹੋ, ਕੀ ਕਰ ਸਕਦੇ ਆ। ਤੇ ਪਰ ਆਹ ਜਿਹੜਾ ਮਾਮਲਾ ਚੱਲ ਪਿਆ ਵੀ ਸਿਰਫ ਇੱਕ ਟਾਰਗੇਟ ਕਰਨਾ, ਮੁੜ ਕੇ ਧੰਦਾ ਕਰਾਉਣਾ, ਫਿਰ ਜ਼ੁਲਮ ਕਰਨਾ, ਇਹ ਚੀਜ਼ਾਂ ਗਲਤ ਹੈ। ਇਹ ਚੀਜ਼ਾਂ ਤੇ ਰੋਕ ਹੋਣਾ ਚਾਹੀਦਾ। ਇੰਗਲੈਂਡ ਦੀ ਗੌਰਮੈਂਟ ਨੇ ਨਹੀਂ ਕਰਨਾ ਤੇ ਆਪਾਂ ਵਾਇਲੈਂਸ ਤਾਂ ਵੈਰ ਜੀ ਆਪਾਂ ਪ੍ਰਮੋਟ ਨਹੀਂ ਕਰਦੇ, ਲੜਾਈ ਝਗੜਾ ਤਾਂ ਆਪਾਂ ਤਹਿਲਕਾ ਨੇ ਕਦੀ ਨਹੀਂ ਕੀਤਾ। ਆਪਾਂ ਆਵਾਜ਼ ਦੇ ਜ਼ਰੀਏ ਮਾਂ-ਬਾਪ ਨੂੰ ਐਜੂਕੇਟ ਕਰੀਏ, ਬੱਚੇ ਨੂੰ ਐਜੂਕੇਟ ਕਰੀਏ ਵੀ ਭਾਈ ਅਕਲ ਕਰੋ ਥੋੜ੍ਹੀ ਬਹੁਤੀ, ਦਿਮਾਗ ਨਾਲ ਸੋਚੋ। ਪਰ ਇੰਨਾ ਕੁ ਮੈਂ ਕਹਿ ਸਕਦਾ ਵੀ ਮੈਂ ਇੰਗਲੈਂਡ ਜਾ ਕੇ ਆਇਆ, ਸਾਡੇ ਰਿਸ਼ਤੇਦਾਰ ਇੰਨੇ ਅਵੇਅਰ ਨੇ, ਇੰਨਾ ਉਹਨਾਂ ਦਾ ਸ਼ਾਰਪ ਕੁੜੀਆਂ ਮੁੰਡਿਆਂ ਦਾ ਮਾਈਂਡ ਹੈ। ਮੈਂ ਗੱਲ ਕਰਕੇ ਆਇਆ, they just hate these things. ਉਹ ਨਹੀਂ ਨੇੜੇ ਲੱਗਦੇ ਬੱਚਿਆਂ ਦੇ, ਪਤਾ ਨਹੀਂ ਕਿਵੇਂ ਸਲੋ ਬੱਚੇ ਨੇ, ਮੇਰਾ ਖਿਆਲ ਕੁਛ ਬਈ ਜਿਵੇਂ ਮਗਰ ਲੱਗ ਜਾਂਦੇ। ਉਹ ਆਮ ਬੱਚੇ ਨੂੰ ਪਤਾ ਹੀ ਆ ਵੀ ਕੀ ਚੱਲ ਰਿਹਾ ਇੱਥੇ ਸਾਡੇ ਨਾਲ, ਕੜੇ ਪਾ ਪਾ ਕੇ ਯੇ ਵੋ, ਹੈ ਨਾ, ਇੱਦਾਂ ਬਹੁਤ ਖੁਸ਼ ਹੋ ਰਿਹਾ। ਹਾਂਜੀ।
ਭਾਜੀ, ਉਹ ਬੱਚੇ ਪਤਾ ਉਹਨਾਂ ਦੇ ਲੱਗਦੇ ਆ ਜਿਹੜੇ ਮੀਆਂ ਬੀਵੀ ਜਾਂ ਤੇ ਸਾਰੀ ਦਿਹਾੜੀ ਲੜੀ ਜਾਂਦੇ ਆ ਜਾਂ ਆਪ ਉੱਧਰ ਦੂਜੇ ਕਮਰੇ ਜਾ ਕੇ ਦੋਨੇ ਜਣੇ ਇਕੱਠੇ ਸੌ ਜਾਂਦੇ ਆ, ਨਿਆਣਿਆਂ ਨੂੰ ਉੱਥੋਂ ਲੈਪਟਾਪ ਦੇ ਕੇ ਪਾਸੇ ਤੇ ਬਹਾ ਕੇ ਬਹਿ ਜਾਂਦੇ ਵੀ ਤੁਸੀਂ ਬੈਠੇ ਰਹੋ, ਲੱਗੇ ਰਹੋ। ਉਹਨਾਂ ਦੇ ਨਿਆਣੇ ਫਸਦੇ ਆ। ਜਿਹਦੀ ਫੈਮਲੀਆਂ ਅਵੇਅਰ ਆ, ਉਹਨਾਂ ਦੇ ਬੱਚੇ ਨਹੀਂ ਫਸਦੇ।
ਹਾਂ, thank you very, ਧੰਨਵਾਦ ਹੈ। ਆਪਾਂ ਬਣਦਾ ਸਾਰਿਆਂ ਨੂੰ ਟਾਈਮ।